6 ਜੂਨ 1984 ਨੂੰ ਦਰਬਾਰ ਸਾਹਿਬ ਤੇ ਹੋਏ ਹਮਲੇ ਵਿੱਚ ਸ਼ਹੀਦਾਂ ਦੀ ਯਾਦ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਕੀਤੇ ਗਏ ਪ੍ਰਾਰambh ਭੋਗ ਪਾਏ ਜਾਣਗੇ 6 ਜੂਨ ਵੀਰਵਾਰ ਨੂੰ ਸਵੇਰੇ 7 ਵਜੇ ਪਵੇਗਾ ਅਖੰਡ ਪਾਠ ਸਾਹਿਬ ਦਾ ਅਕਾਲ ਤਖਤ ਸਾਹਿਬ ਵਿਕੇ ਭੋਗ ਜਥੇਦਾਰ ਗਿਆਨੀ ਰਗੂबीर ਸਿੰਘ ਨੇ ਸਿੱਖ ਸੰਗਤ ਨੂੰ ਕੀਤੀ ਇਹ ਸ਼ਰਧਾ ਨਿਰਾਲ ਦਿਹਾੜਾ ਮਨਾਉਣ ਦੀ ਅਪੀਲ ਅੰਮ੍ਰਿਤਸਰ 6 ਜੂਨ 1984 ਕੱਲੂਕਾਰ ਦੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ 4 ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸ੍ਰੀ ਅਕਾਰਨ ਪਾਠ ਸਾਹਿਬ ਪ੍ਰਾਰੰਭ ਕਰਵਾਇਆ ਗਿਆ ਜਿਸ ਦਾ ਭੋਗ 6 ਜੂਨ ਨੂੰ ਸਵੇਰੇ 7 ਵਜੇ ਪਵੇਗਾ ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਅਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਭਾਈ ਮਨਜੀਤ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਕਿ 40 ਬਰੇ ਪਹਿਲਾਂ ਉਸ ਸਮੇਂ ਦੀ ਕਾਂਗਰਸ ਪਾਰਟੀ ਦੀ ਜ਼ਾਲਮ ਸਰਕਾਰ ਦੇ ਵੱਲੋਂ ਦਰਬਾਰ ਸਾਹਿਬ ਦੇ ਉੱਪਰ ਫੌਜਾਂ ਭੇਜ ਕੇ ਟੈਂਕਾ-ਤੋਪਾ ਦੇ ਨਾਲ ਹਮਲਾ ਕੀਤਾ ਗਿਆ ਸੀ ਜਿਸ ਸਮੇਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਅੰਦਰ ਮੌਜੂਦ ਸੀ ਜਿਸ ਦੇ ਚਾਲਦਿਆਂ ਬੇਗੁਨਾਹ ਬੱਚਿਆਂ, ਬਜ਼ੁਰਗਾਂ ਤੇ ਔਰਤਾਂ ਦੇ ਉੱਤੇ ਗੋਲੀਆਂ ਵੀ ਚਲਾਈਆਂ ਗਈਆਂ। ਜਿਨ੍ਹਾਂ ਦੀ ਤੁਹਾਨੂੰ ਯਾਦ ਵਿੱਚ ਅੱਜ ਅਕਾਲ ਤਖਤ ਸਾਹਿਬ ਤੇ ਅੰਡ ਪਾਠ ਸਾਇ ਪ੍ਰਾਰੰਭ ਕੀਤੇ ਗਏ ਹਨ ਤੇ ਇਸ ਦੇ ਭੋਗ ਜਹਾਨੋ 6 ਜੂਨ ਵੀਰਵਾਰ ਨੂੰ ਸਵੇਰੇ 7 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੈਣਗੇ। ਉਹਨਾਂ ਨੇ ਸਿੱਖ ਸੰਗਤ ਨੂੰ ਅਪੀਲ ਕੀਤੀ ਕਿ ਆਪਣੇ ਘਰਾਂ ਵਿੱਚ ਘਰਾਂ ਦੇ ਵਿੱਚ ਬੈਠ ਕੇ ਜਪਜੀ ਸਾਹਿਬ ਦਾ ਪਾਠ ਕਰੋ ਤੇ ਸ਼ਹੀਦਾਂ ਦੀ ਆਤਮਿਕ ਸ਼ਾਂਤੀ ਦੇ ਲਈ ਅਰਦਾਸ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਸੰਗਤ ਇਸ ਦਿਹਾੜੇ ਨੂੰ ਸ਼ਰਧਾ ਭਾਵਨਾ ਸਤਕਾਰ ਨਾਲ ਮਨਾਵੇ। ਅਤੇ ਇਹ ਜੋ ਜ਼ਖਮ ਹਨ ਉਹ ਅੱਜ ਵੀ ਸਿੱਖਾਂ ਦੇ ਵਿੱਚ ਸਿੱਖਾਂ ਦੇ ਮਨਾਂ ਦੇ ਵਿੱਚ ਹਾਰੇ ਹਨ ਅਤੇ ਕਦੇ ਵੀ ਭਾਰਤ ਸਰਕਾਰ ਨੂੰ ਸਿੱਖ ਇਸ ਦੇ ਲਈ ਮਾਫ ਨਹੀਂ ਕਰ ਸਕਣਗੇ। ਮੁਖਵਰੇ ਇਹ ਨਹੀਂ ਕਿਹਾ ਜਾ ਰਿਹਾ ਤੇ ਉਹਨਾਂ ਦੇ ਨਹੀਂ ਕਿਹਾ ਜਾ ਰਿਹਾ ਭਾਈ ਅਮਰਿਤਪਾਲ ਵੀ ਕਈ ਹੋਰ ਪੰਥ ਦੇ ਉਮੀਦਵਾਰ ਵੀ ਗੱਲ ਜੀ ਲੈ ਕਰ ਰਹੇ ਠੀਕ ਹੈ ਨਾ। ਸੋ ਮੈਂ ਸਮਝਦਾ ਕਿ ਨਵੀਂ ਸਵੇਰ ਇੱਕ ਨਵੀਂ ਸੋਚ ਇੱਕ ਨਵਾਂ ਜਿਹੜਾ ਹੈ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਜਿਹੜੀ ਆ ਵਿਚਾਰਧਾਰਾ ਜਿਹੜੀ ਹੈ ਔਰ ਵਿਚਾਰਧਾਰਤ ਉਹ ਹੀ ਅਛੀ ਦਾਸ ਸਿੰਘ ਵਾਲੇ ਜਿਹੜੀ ਸੰਤ ਜਰੈਲ ਸਿੰਘ ਭਾਈ ਅਮਰੀਕ ਸਿੰਘ ਵਾਲੀ ਸੀ ਔਰ ਕੁਰਬਾਨੀ ਵਾਲੇ ਲੋਕ ਜਿਹਨਾਂ ਨੂੰ ਪਛਾਣਤਾ ਆ ਗਿਆ ਸੀ ਸਮੇਂ ਦੀ ਹਕੂਮਤ ਤੇ ਹੋਰ ਸਿਆਸੀ ਲੋਕਾਂ ਨੇ ਅੱਜ ਉਹਨਾਂ ਲੋਕਾਂ ਦੀ ਜਿੱਤ ਹੁੰਦੇ ਨਾਲ ਮੈਂ ਸਮਝਦਾ ਹਾਂ ਕਿ ਇਹ ਸੱਚ ਦੀ ਜਿੱਤ ਹੈ ਝੂਠ ਦੇ ਖਿਲਾਫ ਸੱਚ ਦੀ ਜਿੱਤ ਹੋ ਰਹੀ ਹੈ ਤਾਂ ਮੈਂ ਅਜੇ ਤਰ ਰਿਜ਼ਲਟ ਪੂਰੇ ਆਏ ਨਹੀਂ ਔਰ ਰਿਜ਼ਲਟ ਆ ਰਿਹਾ ਹੈ ਔਰ ਮੈਂ ਤਾਂ ਇੱਥੇ ਅਖੰਡ ਪਾਰਸਭਾਣੀ ਸ਼ੁਰੂ ਕਰਉਣ ਆਇਆ ਸੀ ਤੋ ਮੈਂ ਸਮਝਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਸੱਚ ਨੂੰ ਪਛਾਣਿਆ ਹੈ ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਮਹਾਨ ਵੀਰਾਂ ਨੂੰ ਸਾਡਾ ਨੂੰ ਗੋੜ ਪਾ ਕੇ ਭਾਈ ਅਮਰਪਾਲ ਸਿੰਘ ਔਰ ਭਾਈ ਸਰਬਜੀਤ ਸਿੰਘ ਉਹਨਾਂ ਨੂੰ ਮੈਂ ਵਧਾਈ ਵੀ ਦੇਣਾ ਚਾਹੁੰਦਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਉਹ ਜਾਗ ਪਏ ਸਿੱਖ ਜਿਹੜੇ ਆ ਖਾਸ ਕਰਕੇ ਕਿਉਂਕਿ ਜਾਗਣਾ ਜ਼ਰੂਰੀ ਸੀ ਜੇ ਜਾਗ ਲੀਏ ਤਾਂ ਫੇਰ ਹੀ ਸਵੇਰਾ ਹੁੰਦਾ ਹੈ ਤੋ ਇਸ ਕਰਕੇ ਜਿਹੜੀ ਇੱਕ ਕੌਮ ਹੈ ਕਈ ਵਰਾ ਲਈ ਰਸਵੇਰਾ ਹੋ ਜਾਂਦਾ ਪਰ ਜਾਗ ਪੈਂਦੀ ਹੈ ਕੌਮ ਸੋ ਅੱਜ ਬੜਾ ਵੱਡਾ ਉਤਸ਼ਾਹ ਬੜਾ ਵੱਡਾ ਜੋਸ਼ ਬੜਾ ਵੱਡਾ ਸਾਰਾ ਜਿਹੜਾ ਹੈ ਉਹ ਸਿੱਖ ਸੰਗਤ ਤੇ ਖਾਸ ਕਰਕੇ ਨੌਜਵਾਨ ਮੈਂ ਉਹਨਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ પા ਕੇ ਜਿਹੜਾ ਹੈ ਉਹ ਜਿੱਤ ਵਾਲੇ ਰਾਹ ਨੂੰ ਵਧਾ ਰਹੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹਣਾ ਤੇ ਜਿਨ੍ਹਾਂ ਨੇ ਪ੍ਰਚਾਰ ਕੀਤਾ ਸੀ ਔਰ ਭਾਈ ਕਵਰ ਚੜ੍ਹ ਸਿੰਘ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਤੇ ਉਹਨਾਂ ਦੇ ਮਾਪੇ ਜਿਹੜੇ ਬਜ਼ੁਰਗ ਸਨ ਹੋਰ ਵੀ ਜਥੇਬੰਦੀਆਂ ਜਿਨ੍ਹਾਂ ਨੇ ਵੀ ਉਹਨਾਂ ਦੇ ਵਾਸਤੇ ਰਾਤ ਦਿਨ ਕੀਤਾ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਇਹ ਗੱਲਾਂ ਇਹ ਗੱਲ ਬਾਅਦ ਚੋਂ ਕਰਾਂਗੇ ਅਜੇ ਜਿੱਥੇ ਤੋਂ ਬਾਹਰ ਗੱਲ ਕਰਦੇ ਹਾਂ ਅੱਜ ਖਾਣ-ਪਾਣ ਦਾ ਰੰਗ ਪੈਦੀ ਗੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੂਨ 1984 ਸੇ ਕੋਮ ਲਈ ਕਾਦੀ ਅਕਸਾਇ ਜਿਹੜਾ ਸਮਾਂ ਸੀਗਾ ਉਸ ਸਮੇਂ ਹਿੰਦੁਸਤਾਨ ਦੀ ਕਾਂਗਰਸ ਸਰਕਾਰ ਨੇ ਸੱਚਕੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਅਤੇ 38 ਹੋਰ ਗੁਰਦਵਾਰਿਆਂ ਤੇ ਹਮਲਾ ਕੀਤਾ 1 ਜੂਨ ਨੂੰ ਪਹਿਲਾ ਹਮਲਾ ਕੀਤਾ ਜਿਸ ਵਿੱਚ ਭਾਈ ਮਹਿੰਗਾ ਸਿੰਘ ਬੱਬਰ ਸ਼ਹੀਦ ਹੋ ਗਏ ਉਸ ਤੋਂ ਬਾਅਦ 2 ਤਰੀਕ ਅਤੇ ਤਿੰਨ ਤਰੀਕ ਦਿਨ ਰਾਤ ਨੂੰ ਕਰਕੂਲਾ ਦਿੱਤਾ ਗਿਆ ਜਿਹੜੇ ਸੰਗਤ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਿਦਾਰ ਅਮਰੋਂ ਆਈ ਸੀ ਉਹ ਸੱਚਖੰਡ ਸ਼ਹੀਦ ਮੰਦਰ ਸਾਹਿਬ ਅੱਗੇ ਕਰਕੇ ਚਾਰ ਜਵਨੋਂ ਤੜਕੇ ਲਗਭਗ 4:30 5 ਵਜੇ ਪਹਿਲਾ ਹਮਲਾ ਜਿਹੜਾ ਸੱਚਖੰਡ ਸ਼ਹੀਦ ਮੰਦਰ ਸਾਹਿਬ ਤੇ ਰੋਪ ਦੇ ਗੋਲੇ ਨਾਲ ਕੀਤਾ ਗਿਆ ਉਸ ਸਮੇਂ ਤੋਂ ਬਾਅਦ ਜਿਹੜੇ ਸੰਤ ਜਰਨੈਲ ਸਿੰਘ ਜੀ ਖਾਲਸਾ ਪੰਡਤਾਂ ਵਾਲੇ ਭਾਈ ਅਮਰੀਕ ਸਿੰਘ ਬਾਬਾ ਸ਼ਿਵੇਕ ਸਿੰਘ ਅਤੇ ਬਾਬਾ ਠਾਰਾ ਸਿੰਘ ਅਤੇ ਬਬਰ ਖਾਲਸਾ ਦੇ ਸਿੰਘਾਣੇ ਡਟ ਕੇ ਮੁਕਾਬਲਾ ਕੀਤਾ ਜਿਸ ਵਿੱਚ ਭਾਈ ਸੰਤ ਜਰਨੈਲ ਸਿੰਘ ਜੀ ਖਾਲਸਾ ਪੰਡਤਾਂ ਵਾਲੇ ਭਾਈ ਅਮਰੀਕ ਸਿੰਘ ਭਾਈ ਸ਼ਿਵੇਕ ਸਿੰਘ ਬਾਬਾ ਠਾਰਾ ਸਿੰਘ ਸ਼ਹੀਦ ਹੋ ਗਏ ਬਾਕੀ ਸਿੰਘ ਜਿਹੜੇ ਸੰਤਾਂ ਦਾ ਹੁਕਮ ਕਰਦਾ ਕਿ ਜਿਹੜਾ ਨਿਕਲ ਕੇ ਜਾ ਸਕਦਾ ਉਹ ਨਿਕਲ ਜਾਵੇ ਉਹਨਾਂ ਦੇ ਹੁਕਮ ਮੰਨਦੇ ਆ ਜਿਹੜੇ ਸਿੰਘ ਨਿਕਲ ਸਕਦੇ ਹੋ ਨਿਕਲ ਗਏ ਪਰ ਭਾਰਤੀ ਫੌਜ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟੈਟਰੀ ਕਰ ਦਿੱਤਾ ਕਿਉਂਕਿ ਜਦੋਂ ਲੜਾਈ ਸ਼ੁਰੂ ਹੋਈ ਤਾਂ ਫੌਜ ਦੇ ਜਿਹੜੇ ਵੀ ਕਮਾਂਡਰ ਕਮਾਂਡੋ ਸੱਚਕਣ ਸ਼੍ਰੀਮੰਦਰ ਸਾਹਿਬ ਉਤਰਦੇ ਸਨ ਸਨ ਤਾਂ ਜਰਨੈਲ ਸਿੰਘ ਦੀ ਖਾਲਸਾ ਜੀ ਦੀ ਫੌਜ ਉਹਨਾਂ ਨੂੰ ਉਸੇ ਵળે ਹੀ ਟੈਟਰੀ ਕਰ ਦਿੰਦੀ ਸੀ ਇਹ ਸੋ ਇਹ ਭਾਰੀ ਨੁਕਸਾਨ ਦਾ ਬਦਲਾ ਲੈਣ ਲਈ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੋਂਪਾਂ ਨਾਲ ਟੈਟਰੀ ਕਰ ਦਿੱਤਾ ਗਿਆ ਇਹ ਸੀਨ ਜਦੋਂ ਵੀ ਸਿੱਖ ਕੌਮ ਦੇ ਸਾਹਮਣੇ ਆਉਂਦਾ ਆ ਸਿੱਖ ਕੌਮ ਉਦੋਂ ਹੀ ਜਜ਼ਬਾਤੀ ਹੁੰਦੀ ਹੈ ਉਦੋਂ ਹੀ ਸਿੱਖਾਂ ਦੇ ਮਨਾਂ ਵਿੱਚ ਰੋਸ ਵੀ ਆਉਂਦਾ ਹੈ ਜਦੋਂ ਸ਼੍ਰੀ ਕਾਲ ਤਕਸੈਬ ਦੀ ਉਹ ਢਾਹ ਢੇਰੀ ਦੇਖਣ ਨੂੰ ਵੇਖਦੇ ਆ ਉਸ ਮਾਤਮੇ ਵੇਖਦੇ ਆ ਤੇ ਆਪਣੇ ਆ ਵੀ ਮਨਾਂ ਚ ਰੋਸ ਅੱਖਾਂ ਚੋਂ ਅਸਰੂ ਆ ਜਾਂਦੇ ਆ ਉਹ ਸੀਨ ਜਿਹੜਾ ਹਮੇਸ਼ਾ ਹੀ ਸੇਕੋ ਨੂੰ ਇਹ ਫਿਰਦੇ ਤੇ ਉਕਰੀਆ ਹੋਇਆ ਆ ਜਦੋਂ ਵੀ 6 ਜੂਨ ਆਉਂਦੀ ਆ ਤਾਂ ਉਹ ਜਿਹੜਾ ਕੱਲੂ ਘਰੇ ਦਾ ਸਮਾਂ ਉਹ ਯਾਦ ਆ ਜਾਂਦਾ। ਸ੍ਰੀ ਕਾਲ ਤਖਤ ਸਾਹਿਬ ਦੇ ਆਦੇਸ਼ਾਂ ਅਨੁਸਾਰ ਸਾਰੇ ਕੌਮ ਨੂੰ ਸਿੰਘ ਸਾਹਿਬ ਨੇ ਦੇਸ਼ ਕੀਤਾ ਸੀ ਕਿ 4 ਜੂਨ ਤੋਂ ਲੈ ਕੇ 6 ਜੂਨ ਤੱਕ ਹਰ ਸਿੱਖ ਭਾਈ ਜਿਹੜੇ ਉਹ ਕਾਲੀਆਂ ਦਸਤਾਰਾਂ ਸੋਣ ਦੇਦੀਆਂ ਜੜੀਆਂ ਉਹ ਕਾਲੇ ਦੁਪੱਟੇ ਲੈਣ ਹਰ ਇੱਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਜਿਹਾ ਰੂਗ ਮੰਨਣਾ ਚਾਹੀਦਾ ਹਰ ਗੁਰਦਵਾਰੇ ਵਿੱਚ ਜਿਸ ਏਸ ਜੂਨ 84 ਦੇ ਕੱਲੂ ਘਾਰੇ ਬਾਰੇ ਸਮਾਗਮ ਕਰਕੇ ਸੰਕਾ ਨੂੰ ਜਾਗਰੂਕਾਣਾ ਚਾਹੀਦਾ ਜਿਸੇ ਇਸੇ ਦਰਮੇ ਵਿਚ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਰੰਮ ਕੀਤਾ ਜਾ ਰਿਹਾ ਜਿਹਦੇ ਭੋਗ 6 ਜੂਨ ਨੂੰ ਸਰੇ ਆਸਰੇਵਾਰ ਦੇ ਕੀਰਤਨ ਤੋਂ ਬਾਅਦ 7:30 ਵਜੇ ਪੈਣਗੇ ਇਸ ਸਮਾਗਮ ਵਿੱਚ ਹਰ ਮਾਈ ਭਾਈ ਜਿੰਨੇ ਵੀ ਆਉਣਾ ਉਹਨੂੰ ਬੇਨਤੀ ਹੈ ਕਿ ਇਹ ਸਮਾਂ ਬੜਾ ਦੁਖਦਾਈ ਹੁੰਦਾ ਸੰਗਤਾਂ ਦੇ ਜ਼ਖਮ ਜਿਹੜੇ ਅੱਲੇ ਹੁੰਦੇ ਨੇ ਇਸ ਕਰਕੇ ਹਰ ਮਾਈ ਭਾਈ ਇਹਨੂੰ ਸ਼ਾਂਤੀਪੂਰਵਕ ਗੁਰੂ ਬਾਣੀ ਜਪ ਕਰਦੇ ਹੋਏ ਮਨਾਉਣ ਇਹਨੀਆਂ ਬੇਨਤੀ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ